ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਗੱਲ ਇਸ ਤਰੀਕੇ ਨਾਲ ਕਿ ਮਾਂ ਬਾਪ ਬੱਚਿਆਂ ਨੂੰ ਪਾਲਦਾ, ਚਲੋ ਬੱਚੇ ਕਈ ਵਾਰੀ ਗਲਤੀਆਂ ਕਰ ਬੈਠਦੇ ਆ, ਪਰ ਫਿਰ ਵੀ ਮਾਂ ਬਾਪ ਬੱਚਿਆਂ ਨੂੰ ਉਸ ਗਲਤੀ ਦਾ ਸੁਧਾਰ ਕਰਨ ਦਾ ਮੌਕਾ ਦਿੰਦੇ ਕਿ ਬੱਚੇ ਸੁਧਰ ਜਾਣ। ਬਹੁਤ ਮੌਕਾ ਦਿੰਦੇ ਆ, ਇੱਕ ਦੋ ਜਾਣੀ ਆਪਣੇ ਬੱਚਿਆਂ ਨੂੰ ਬੱਚੇ ਸਮਝ ਕੇ ਬੁਢੇਪੇ ਵਿੱਚ ਵੀ ਆ ਕੇ ਬੱਚਿਆਂ ਨੂੰ ਮੌਕਾ ਦਿੰਦੇ ਰਹਿੰਦੇ ਆ ਕਿ ਬੱਚੇ ਸੁਧਰ ਜਾਣ ਔਰ ਚੰਗੇ ਰਸਤੇ ਲੱਗ ਜਾਣ। ਪਰ ਜੇ ਫੇਰ ਵੀ ਬੱਚੇ ਆਪਣਾ ਸੁਧਾਰ ਨਾ ਕਰਨ, ਫਿਰ ਜਦੋਂ ਕੱਲ੍ਹ ਨੂੰ ਮਾਂ ਬਾਪ ਅੱਖਾਂ ਮੀਟ ਜਾਂਦੇ ਆ, ਤਾਂ ਫਿਰ ਰੋਣ ਦਾ ਕੋਈ ਫਾਇਦਾ ਨਹੀਂ ਆ। ਫਿਰ ਤਾਂ ਇਸ ਤਰੀਕੇ ਨਾਲ ਵੀ ਪਰਿਆ ਪੰਚਾਇਤ ਵਿੱਚ ਬੈਠੇ ਨੀਵੀਂ ਪਾ ਕੇ ਬੈਠ ਜਾਓ। ਇਹ ਨਹੀਂ ਕਹਿਣਾ ਵੀ ਅਸੀਂ ਆਪਣੇ ਮਾਂ ਬਾਪ ਨੂੰ ਦੁੱਖ ਨਹੀਂ ਦਿੱਤਾ। ਇਹ ਨਹੀਂ ਕਹਿਣਾ ਕਿ ਅਸੀਂ ਆਪਣੇ ਮਾਂ ਬਾਪ ਨੂੰ ਸਵੇਰੇ ਉੱਠ ਕੇ ਚਾਹ ਪਿਲਾਈ ਆ, ਤੜਕੇ 4 ਵਜੇ ਚਾਹ ਦਿੰਦੇ ਸੀ, ਪਹਿਲੀ ਰੋਟੀ ਅਸੀਂ ਪਕਾਉਣੀ ਆ ਤੇ ਮਾਂ ਬਾਪ ਨੂੰ ਦੇਣੀ ਆ। ਕਦੇ ਇਹ ਗੱਲ ਨਹੀਂ ਬੱਚੇ ਉਹ ਕਹਿ ਸਕਦੇ। ਉਹ ਬੱਚੇ ਕਹਿ ਸਕਦੇ ਆ ਜਿਨ੍ਹਾਂ ਨੇ ਮਾਂ ਬਾਪ ਨੂੰ ਦੁੱਖ ਨਹੀਂ ਦਿੱਤਾ। ਜਿਨ੍ਹਾਂ ਨੇ ਮਾਂ ਬਾਪ ਨੂੰ ਦੁੱਖ ਦਿੱਤਾ, ਉਹ ਗੱਲ ਮੇਰੀ ਯਾਦ ਰੱਖਣਾ, ਮਰਿਆਂ ਤੋਂ ਬਾਅਦ ਰੋਣਾ ਨਹੀਂ। ਜਿੱਦਾਂ ਕਲਾਕਾਰ ਕਹਿੰਦੇ ਨੇ, ਮਰਿਆਂ ਤੋਂ ਬਾਅਦ ਫਿਰ ਪੈਂਦੀਆਂ ਕਹਾਣੀਆਂ। ਫਿਰ ਮਰਿਆਂ ਨੂੰ ਰੋਣ ਦਾ ਤਾਂ ਫਾਇਦਾ ਨਹੀਂ, ਫਿਰ ਕਹਾਣੀਆਂ ਪਾਉਣ ਦਾ ਫਾਇਦਾ ਨਹੀਂ ਹੈ। ਦੋਸਤੋ, ਜੇ ਮੇਰੀ ਗੱਲ ਚੰਗੀ ਲੱਗੇ, ਵੀਡੀਓ ਚੰਗੀ ਲੱਗੇ, ਸ਼ੇਅਰ ਔਰ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਤੁਹਾਡਾ।